ਸੰਯੁਕਤ ਕਿਸਾਨ ਮੋਰਚਾ ਤੇ ਗੈਰ ਰਾਜਨੀਤਿਕ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਵੱਲੋਂ ਦਿੱਤੀ ਗਈ ਕਾਲ ਤੇ ਡੀਸੀ ਦਫ਼ਤਰ ਅੰਮ੍ਰਿਤਸਰ ਸੱਤ ਅਹਿਮ ਮੰਗਾਂ ਨੂੰ ਲੈ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ, ਮਜ਼ਦੂਰਾਂ ਤੇ ਔਰਤਾਂ ਦੇ ਇਕੱਠ ਕਰਕੇ ਰੋਸ ਪ੍ਰਦਰਸ਼ਨ ਕੀਤੇ ਗਏ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾਈ ਆਗੂ ਸਵਰਨ ਸਿੰਘ ਪੰਧੇਰ, ਗੁਰਬਚਨ ਸਿੰਘ ਚੱਬਾ, ਜਰਮਨਜੀਤ ਸਿੰਘ ਬਡਾਲਾ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਸਰਕਾਰ ਮੀਡੀਆ ਦੇ ਸਹਾਰੇ ਨਾਲ ਕਿਸਾਨ ਨੂੰ ਬਦਨਾਮ ਕਰਨ ਦੀ ਬਜਾਏ ਠੋਸ ਹੱਲ ਕਰੇ। ਪਰਾਲੀ ਸਾੜਨ ਦੇ ਪਾਏ ਗਏ ਜੁਰਮਾਨੇ, ਪਰਚੇ ਤੇ ਰੈੱਡ ਐਂਟਰੀਆਂ ਰੱਦ ਕੀਤੀਆਂ ਜਾਣ। ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਪਾਸਪੋਰਟ ਅਤੇ ਹਥਿਆਰਾਂ ਦੇ ਲਾਇਸੈਂਸ ਤੇ ਹੋਰ ਸਰਕਾਰੀ ਸੁਵਿਧਾਵਾਂ ਰੱਦ ਕਰਨ ਜਿਹੇ ਤੁਗਲਕੀ ਫਰਮਾਨ ਵਾਪਸ ਲਏ ਜਾਣ। ਉਹਨਾਂ ਮੰਗ ਕੀਤੀ ਕਿ ਬਿਜਲੀ ਵਿਭਾਗ ਵੇਚਣ ਦੀ ਨੀਅਤ ਨਾਲ ਲਿਆਂਦੀ ਗਈ ਨੀਤੀ ਤਹਿਤ ਧੱਕੇ ਨਾਲ ਲਜਾਏ ਲਗਾਏ ਜਾ ਰਹੇ ਨਵੇਂ ਕੁਨੈਕਸ਼ਨ ਅਤੇ ਖਰਾਬ ਹੋਏ ਮੀਟਰਾਂ ਦੀ ਜਗ੍ਹਾ ਪ੍ਰੀਪੇਡ ਮੀਟਰ ਲਗਾਉਣੇ ਬੰਦ ਕੀਤੇ ਜਾਣ। ਐਵਰੇਜ ਅਨੁਸਾਰ ਬਿੱਲ ਭੇਜ ਕੇ ਲੁੱਟ ਖਸੁੱਟ ਕਰਨੀ ਬੰਦ ਕੀਤੀ ਜਾਵੇ। ਹੀਰੋਇਨ, ਸਮੈਕ ਸਮੇਤ ਹਰ ਤਰ੍ਹਾਂ ਦੇ ਮਾਰੂ ਨਸ਼ਿਆਂ 'ਤੇ ਪੂਰਨ ਪਾਬੰਦੀ ਲਾਈ ਜਾਵੇ ਅਤੇ ਕਿਸੇ ਵੀ ਇਲਾਕੇ ਵਿੱਚ ਕਿਸੇ ਵਿਅਕਤੀ ਦੇ ਨਸ਼ੇ ਦੀ ਕਾਰਨ ਮੌਤ ਉੱਤੇ ਉੱਥੋਂ ਦੇ ਵਿਧਾਇਕ, ਐਸਐਸਪੀ, ਡੀਐਸਪੀ ਅਤੇ ਐਸਐਚਓ ਨੂੰ ਜ਼ਿੰਮੇਵਾਰ ਮੰਨ ਕੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਮੌਕੇ ਬੀਕੇਯੂ ਸਿੱਧੂਪੁਰ ਦੇ ਬਲਾਕ ਪ੍ਰਧਾਨ ਗੁਰਮੇਜ ਸਿੰਘ ਨੇ ਕਿਹਾ ਕਿ ਜੁਮਲਾ ਮੁਸ਼ਤਰਕਾ ਮਾਲਕਣ ਜ਼ਮੀਨਾਂ ਸਮੇਤ ਹਰ ਤਰ੍ਹਾਂ ਦੀ ਆਬਾਦ ਕੀਤੀਆਂ ਜ਼ਮੀਨਾਂ ਸੰਬੰਧੀ ਮੁਸ਼ਕਲਾਂ ਹੱਲ ਕੀਤੀਆਂ ਜਾਣ ਅਤੇ ਆਬਾਦਕਾਰਾਂ ਨੂੰ ਪੱਕੇ ਮਾਲਕੀ ਹੱਕ ਦਿੱਤੇ ਜਾਣ ਅਤੇ ਵਿਲੇਜ ਕਾਮਨ ਲੈਂਡ ਐਕਟ ਵਿੱਚ ਸੋਧ ਕਰਕੇ ਜੁਮਲਾ ਮੁਸ਼ਤਰਕਾ ਮਾਲਕਣ ਜ਼ਮੀਨਾਂ ਨੂੰ ਪੰਚਾਇਤੀ ਜ਼ਮੀਨਾਂ ਐਲਾਨਣ ਵਾਲਾ ਫਰਮਾਨ ਵਾਪਸ ਲਿਆ ਜਾਵੇ। ਗੰਨੇ ਦੇ ਰੇਟ ਵਿੱਚ ਇੱਕ ਸੌ ਵੀਹ ਰੁਪਏ ਦਾ ਵਾਧਾ ਕੀਤਾ ਜਾਵੇ। ਗੰਨਾ ਮਿੱਲਾਂ ਤੁਰੰਤ ਚਾਲੂ ਕਰਕੇ ਗੰਨੇ ਦੀ ਪਿੜਾਈ ਸ਼ੁਰੂ ਕੀਤੀ ਜਾਵੇ। ਰਤੂ ਰੋਗ ਨਾਲ ਪੂਰੀ ਖਰਾਬ ਹੋਈ ਗੰਨੇ ਦੀ ਦੋ ਸੌ ਅਠੱਤੀ ਕਿਸਮ ਦੀ ਫਸਲ ਦੇ ਨੁਕਸਾਨ ਦੀ ਪੂਰਤੀ ਸਰਕਾਰ ਕਰੇ। ਬੀਕੇਯੂ ਸਿਰਸਾ ਦੇ ਜ਼ਿਲ੍ਹਾ ਪ੍ਰਧਾਨ ਨਸੀਬ ਸਿੰਘ ਸਾਂਗਲਾ ਸਾਂਗਣਾ ਨੇ ਕਿਹਾ ਕਿ ਭਾਰਤ ਮਾਲਾ ਪ੍ਰੋਜੈਕਟ ਲਈ ਜ਼ਮੀਨਾਂ ਅਕਵਾਇਰ ਕਰਨੀਆਂ ਬੰਦ ਕੀਤੀਆਂ ਜਾਣ, ਕਿਉਂਕਿ ਭਾਰਤ ਦਾ ਹਰ ਪਿੰਡ, ਕਸਬਾ, ਸ਼ਹਿਰ ਪਹਿਲਾਂ ਹੀ ਸੜਕਾਂ ਤੇ ਰੇਲ ਮਾਰਗਾਂ ਦੀ ਸਹਾਇਤਾ ਨਾਲ ਇੱਕ ਦੂਜੇ ਨਾਲ ਜੁੜੇ ਹੀ ਹਨ। ਅਗਰ ਕਿਸੇ ਹਾਲਤ ਵਿੱਚ ਸੜਕ ਮਾਰਗ ਬਣਾਉਣੇ ਹੀ ਹੀ ਹੋਣ ਤਾਂ ਜ਼ਮੀਨ ਮਾਲਕ ਨੂੰ ਮਾਰਕੀਟ ਰੇਟ ਦਾ ਛੇ ਗੁਣਾ ਮੁੱਲ ਵੱਧ ਦਿੱਤਾ ਜਾਵੇ। ਮਾਰਗ ਪਿੱਲਰਾਂ ਵਾਲੀ ਟੈਕਨੀਕ ਨਾਲ ਬਣਾਏ ਜਾਣ। ਆਰਬਿਟ੍ਰੇਸ਼ਨ 'ਚ ਲਟਕ ਰਹੇ ਕੇਸਾਂ ਨੂੰ ਹੱਲ ਕੀਤਾ ਜਾਵੇ। ਰੱਦ ਕੀਤੇ ਕੇਸਾਂ ਨੂੰ ਤੁਰੰਤ ਬਹਾਲ ਕਰਕੇ ਜ਼ਮੀਨੀ ਮਾਲਕਾਂ ਨੂੰ ਵਾਜਬ ਮੁਆਵਜ਼ਾ ਜਾਰੀ ਕੀਤੇ ਜਾਣ ਅਤੇ ਇਹਨਾਂ ਪ੍ਰੋਜੈਕਟ ਨਾਲ ਸੰਬੰਧਿਤ ਮਸਲੇ ਹੱਲ ਹੋਣ ਤੱਕ ਸਰਕਾਰ ਜਬਰੀ ਕਬਜ਼ੇ ਲੈਣ ਦੀ ਕੋਸ਼ਿਸ਼ ਬੰਦ ਕਰੇ। ਉਹਨਾਂ ਕਿਹਾ ਕਿ ਅਜਿਹੇ ਸਾਂਝੇ ਮੋਰਚੇ ਨਾਲ ਭਰਾਤਰੀ ਜਥੇਬੰਦੀਆਂ ਵਿਚਕਾਰ ਏਕਤਾ ਮਜ਼ਬੂਤ ਹੋਵੇਗੀ। ਅਗਰ ਮੋਰਚੇ ਦੀਆਂ ਮੰਗਾਂ ਤੇ ਸਰਕਾਰ ਸੁਹਿਰਦ ਹੋ ਕੇ ਵਿਚਾਰ ਨਹੀਂ ਕਰਦੀ ਤਾਂ ਆਉਂਦੇ ਦਿਨਾਂ ਅੰਦਰ ਜਥੇਬੰਦੀ ਇਸ ਤਰ੍ਹਾਂ ਸਾਂਝੇ ਪ੍ਰੋਗਰਾਮ ਬਣਾ ਕੇ ਤਿੱਖੇ ਸੰਗ ਐਕਸ਼ਨ ਵੀ ਕਰਨਗੀਆਂ। ਇਸ ਮੌਕੇ ਵੱਖ-ਵੱਖ ਮੋਰਚਿਆਂ ਦੇ ਹਜ਼ਾਰਾਂ ਕਿਸਾਨ, ਮਜ਼ਦੂਰ ਤੇ ਔਰਤਾਂ ਹਾਜ਼ਰ ਹੋਏ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰ ਬਾਲਾ, ਗੁਰਲਾਲ ਸਿੰਘ ਮਾਨ, ਕੰਦਾਰ ਸਿੰਘ ਭੋਏਵਾਲ, ਕੁਲਜੀਤ ਸਿੰਘ ਕਾਏ ਕਾਲੇ, ਗੁਲਦੇਵ ਬਲਦੇਵ ਸਿੰਘ ਬੱਗਾ, ਬਾਗ ਸਿੰਘ ਸਕੱਤਰ ਜ਼ਿਲ੍ਹਾ ਕੋਟਲਾ ਸਿੰਘ ਸਿੰਘ ਕੋਟਲਾ, ਲਖਵਿੰਦਰ ਸਿੰਘ ਡਾਲਾ, ਗੁਰਦੇਵ ਸਿੰਘ ਗੱਗੋ ਮਾਹਲ, ਅਮਨਦੀਪ ਸਿੰਘ ਗੋਗੀ, ਮਨਜੀਤ ਸਿੰਘ ਸਿੱਧਵਾਂ, ਕੰਵਲ, ਦਲੀਪ ਸ- ਸੈਦੋ ਲੇਹਲ ਸਮੇਤ ਹਜ਼ਾਰਾਂ ਕਿਸਾਨ ਮਜ਼ਦੂਰ ਤੇ ਔਰਤਾਂ ਹਾਜ਼ਰ ਸਨ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ।
ਧੱਕੇ ਨਾਲ, ਇਹ ਜੋਰੀ ਨਾਲ ਇਹ ਚੀਜ਼ਾਂ ਲਾਗੂ ਨਹੀਂ ਹੋਣਗੀਆਂ। ਅਗਲੀ ਗੱਲ, ਤੁਸੀਂ ਦੇਖੋ, ਦੇਸ਼ ਦਾ ਸੰਵਿਧਾਨ ਕਹਿੰਦਾ ਕੋਈ ਵੀ ਮੁਜਰਮਾਨਾ ਕਾਰਵਾਈ ਹੁੰਦੀ ਆ, ਪੁਲਿਸ ਪਰਚਾ ਦਰਜ ਕਰਦੀ ਆ, ਸਾਡੀ ਨਿਆਂਪਾਲਿਕਾ ਕਹਿੰਦੇ ਰਹੇ ਆ ਵੀ ਇਹ ਰਾਜਨੀਤਿਕ ਲੋਕਾਂ ਦੀ ਛਤਰ ਛਾਇਆ ਤੋਂ ਬਗੈਰ ਨਸ਼ਾ ਵੇਚ ਹੀ ਨਹੀਂ ਸਕਦਾ। ਇਹ ਉਹਨਾਂ ਦੇ ਬੋਲ ਰਹੇ ਨੇ। ਅਸੀਂ ਕਦੀ ਵੀ ਨਸ਼ਾ ਵੇਚਣ ਵਾਲਿਆਂ ਨੂੰ ਜਾਂ ਆਪਣੇ ਪ੍ਰਸ਼ਾਸਨ ਨੂੰ ਛਤੜੀ ਮੁਹੱਈਆ ਨਹੀਂ ਕਰਾਵਾਂਗੇ ਨਸ਼ੇ ਵਾਲੇ ਮੁੱਦੇ ਤੇ। ਇਹ ਭਗਵੰਤ ਮਾਨ ਜੀ ਦਾ ਦਾਅਵਾ ਸੀ। ਇਸ ਵੇਲੇ ਪੁਲਿਸ ਤੁਹਾਡੇ ਹੱਕ 'ਚ ਆ, ਪੁਲਿਸ ਤੁਹਾਡੀ ਆ। ਭਗਵੰਤ ਮਾਨ ਜੀ, ਨਸ਼ਾ ਪਹਿਲੋਂ ਨਾਲੋਂ ਵਧਿਆ ਹੈਗਾ ਔਰ ਤੁਹਾਡੇ ਐਮਐਲਏ ਸਿੱਧੇ ਇਨਵੋਲਵ ਨੇ ਇਹਨਾਂ ਕੰਮਾਂ 'ਚ। ਤੁਹਾਡਾ ਸਿਆਸੀ ਗੱਠਜੋੜ ਆ, ਵਿੱਚ ਪੁਲਿਸ ਪ੍ਰਸ਼ਾਸਨ ਤੇ ਵਿੱਚੇ ਨਸ਼ਾ ਮਾਫੀਆ ਆ ਰਿਹਾ ਹੈ। ਇਹ ਗੱਠਜੋੜ ਕੰਮ ਕਰ ਰਿਹਾ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਨਹੀਂ ਹੋ ਰਿਹਾ। ਔਰ ਨਾ ਤੁਹਾਡੇ ਕੋਲ ਅਸੀਂ ਆਸ ਰੱਖਦੇ ਆ, ਅਸੀਂ ਇਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਆ ਕਿ ਜਿੰਨਾ ਚਿਰ ਤੁਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਆਇਆਂ ਨੂੰ ਸਵਾਲ ਨਹੀਂ ਕੀਤੇ, ਪਿੰਡਾਂ ਦੀਆਂ ਸੱਥਾਂ ਵਿੱਚ ਘੇਰਾ ਘਰਾਈ ਨਾ ਕੀਤੀ, ਇਹ ਇਹ ਸੁਧਰਨ ਵਾਲੇ ਨਹੀਂ ਹੈ। ਇਹ ਕਹਿੰਦਾ ਸੀ ਸਰਕਾਰ ਪਿੰਡਾਂ ਤੋਂ ਚੱਲੂਗੀ, ਮੈਂ ਉਹਦਾ ਅਖੀਰ ਤੇ ਜਵਾਬ ਦਊਂਗਾ। ਇਹ ਸਰਕਾਰ ਚੰਡੀਗੜ੍ਹੋਂ ਵੀ ਨਹੀਂ ਚੱਲ ਰਹੀ ਹੁਣ ਤੁਹਾਡੀ, ਪਿੰਡਾਂ ਤੋਂ ਤਾਂ ਕੀ ਚੱਲਣੀ? ਤੁਹਾਡੀ ਅਫਸਰਸ਼ਾਹੀ ਦਾ ਕੀ ਰਵੱਈਆ ਵਾ, ਇਹ ਵੀ ਦੱਸਾਂਗੇ ਤੁਹਾਨੂੰ। ਸੋ ਇਹ ਵੀ ਹੈਗਾ। ਸੋ ਸਾਡਾ
ਜਿਵੇਂ ਕਿ ਉਹਨਾਂ ਆਪਣੇ ਪ੍ਰਧਾਨ ਸਾਹਿਬ ਦੀ ਮੀਟਿੰਗ ਆਲਰੇਡੀ ਹੋ ਚੁੱਕੀ ਹੈ ਡੀਸੀ ਸਾਹਿਬ ਦੇ ਨਾਲ। ਜਿਹੜੇ ਤੁਹਾਡੇ ਲੋਕਲ ਪੱਧਰ ਦੇ ਮੁੱਦੇ ਹੈਗੇ ਕਿ ਜਿਹੜੀ ਸੜਕਾਂ ਦਾ ਮਸਲਾ ਹੈਗਾ ਕਿ ਜਿਹੜੇ ਸੜਕਾਂ 'ਤੇ ਆਪਾਂ ਟੁੱਟੀ ਪੱਟੀਆਂ ਲਾਉਣੀ ਹੈ, ਉਹ ਕੰਮ ਵੀ ਏਡੀਸੀ ਸਰ ਨੂੰ ਦੇ ਦਿੱਤਾ ਗਿਆ ਹੈ ਤੇ ਉਹ ਵੀ ਲੱਗੇ ਹੋਏ ਹੈ ਕੰਮ 'ਤੇ। ਜਿਹੜੇ ਆਪਣੇ ਪੰਜਾਬ ਲੈਵਲ ਦੇ ਮੁੱਦੇ ਹੈਗੇ, ਉਹ ਵੀ ਡੀਸੀ ਸਾਹਿਬ ਨੇ ਆਲਰੇਡੀ ਲੈਟਰ ਉੱਤੇ ਲਿਖ ਦਿੱਤਾ ਹੈ ਤੇ ਹੁਣ ਉਹਨਾਂ ਦੀ ਵੀਸੀ ਵੀ ਚੱਲ ਰਹੀ ਹੈ ਤੇ ਉਹ ਮੁੱਦੇ ਤੁਹਾਡੇ ਲਏ ਜਾ ਰਹੇ ਹੈ ਉੱਥੇ ਥੱਲੇ ਪੱਧਰ 'ਤੇ। ਤੇ ਜਿਹੜੇ ਸੈਂਟਰ ਦੇ ਮੁੱਦੇ ਹੈਗੇ, ਉਹ ਵੀ ਅਸੀਂ ਉਹਨਾਂ ਨੂੰ ਲਿਖ ਕੇ ਭੇਜ ਰਹੇ ਹਾਂ। ਅਸੀਂ ਵੀ ਲੱਗੇ ਹਾਂ ਕਿ ਜਿਹੜੇ ਤੁਹਾਡੇ ਡਿਮਾਂਡਸ ਹੈਗੇ ਨਾ, ਉਹ ਸਾਰੀ ਦੀ ਸਾਰੀ ਆਪਾਂ ਜੰਗੀ ਪੱਧਰ 'ਤੇ ਹੱਲ ਕਰੀਏ। ਤੇ ਇਹੀ ਮੇਰਾ ਹੈ ਕਿ ਹੁਣ ਤੁਸੀਂ ਆਪਣਾ ਜਿਹੜਾ ਧਰਨਾ ਤੁਸੀਂ ਲਾਇਆ ਹੈਗਾ, ਜਿਹੜੀ ਡਿਮਾਂਡ ਤੁਸੀਂ ਰੱਖੀ ਹੈ, ਅਸੀਂ ਉਹਨਾਂ ਨੂੰ ਜੰਗੀ ਪੱਧਰ 'ਤੇ ਲੈ ਰਹੇ ਹਾਂ। ਮੇਰੀ ਵੀ ਬੇਨਤੀ ਹੈ ਤੁਹਾਨੂੰ ਕਿ ਤੁਸੀਂ ਵੀ ਹੁਣ ਆਪਣਾ ਧਰਨਾ ਖਤਮ ਕਰੋ।
ਚੱਲ ਸਾਡੀ ਬੇਨਤੀ ਹੈ ਵੀ ਡੀਸੀ ਸਾਹਿਬ ਤੁਹਾਡੇ ਕਹਿੰਦੇ ਸੀ ਮੈਂ ਗੱਲ ਕਰਕੇ ਪੰਜਾਬ ਸਰਕਾਰ ਕੋਲ ਦੱਸਦਾ ਵੀ ਤੁਹਾਡੀ ਮੀਟਿੰਗ ਹੋਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ?
ਨਹੀਂ, ਉਹਨਾਂ ਦੀ ਚੱਲ ਰਹੀ ਹੈ ਜੀ, ਵੀਸੀ ਚੱਲ ਰਹੀ ਹੈ ਹੁਣ।
ਤੁਹਾਡੀ ਗੱਲਬਾਤ ਨਹੀਂ ਹੋਈ?
ਮੇਰੀ ਹੋਈ ਹੈ ਡੀਸੀ ਸਾਹਿਬ ਦੇ ਨਾਲ, ਉਹਨਾਂ ਦੀ ਵੀਸੀ ਚੱਲ ਰਹੀ ਹੈ।
ਅੱਛਾ, ਮਤਲਬ ਇਹ ਇਹ ਜਿਹੜਾ ਮੈਸੇਜ ਲਾਇਆ ਡੀਸੀ ਸਾਹਿਬ ਨੇ ਗਲਤ ਲਾਤਾ ਸਾਨੂੰ ਕਿ ਮੈਂ ਗੱਲ ਕਰ
ਨਹੀਂ ਨਹੀਂ, ਗੱਲ ਕਰ ਰਹੇ ਹੋ।
ਚਲੋ ਠੀਕ ਹੈ, ਲਿਆਓ ਮੰਗ ਪੱਤਰ।
ਲਓ।
ਨਾ ਸੁਣੇ, ਸਾਨੂੰ ਇੱਥੇ ਕੋਈ ਗਿਲਾ ਨਹੀਂ ਹੋ ਸਕਦਾ।
ਗੱਲ ਕਰਦੇ, ਸਰਕਾਰ ਗੱਲ ਸੁਣਦੀ ਤੇ ਭਾਵੇਂ ਨਾ ਸੁਣਦੀ, ਸਾਨੂੰ ਉੱਤੇ ਕੋਈ ਗਿਲਾ ਨਹੀਂ। ਆ ਕੇ ਸਾਡੇ ਸਾਹਮਣੇ ਗੱਲ ਤਾਂ ਰੱਖਦੇ। ਹੰਕਾਰ ਆ, ਠੀਕ ਆ? ਇਹ ਹੰਕਾਰ ਸ਼ੋਰੀ ਜੀ ਤੋੜ ਕੇ ਜਾਵਾਂਗੇ ਆਉਣ ਵਾਲੇ ਸਮੇਂ 'ਚ। ਇਹ ਭੰਨਾਂਗੇ ਤੁਹਾਡਾ ਹੰਕਾਰ, ਇਹ ਪੱਕਾ ਤੁਹਾਡੇ ਨਾਲ ਵਾਅਦਾ ਸਾਡਾ। ਚਲੋ ਹੁਣ ਆਏ ਨੇ ਐਸਡੀਐਮ ਸਾਹਿਬ ਵਿਕਾਸ ਗੁਪਤਾ ਜੀ, ਉਹਨਾਂ ਨੂੰ ਕੀ ਡੀਸੀ ਸਾਹਿਬ ਨੇ ਕਿਹਾ? ਕੋਈ ਨਹੀਂ ਕਿਹਾ ਤਾਂ ਸਾਡੀ ਸਟੇਜ ਤੇ ਝੂਠ ਨਾ ਬੋਲਿਓ, ਕਿਉਂ ਮੇਰੀ ਕੋਈ ਗੱਲਬਾਤ ਨਹੀਂ ਹੋਈ, ਸੱਚੀ ਗੱਲ ਕਰਕੇ ਜਾਇਓ। ਜੇ ਕੁਝ ਕਿਹਾ, ਹਾਂ, ਜਿੱਦਾਂ ਸਾਡੀ ਬਾਹ ਦੀ ਹੋਰ ਹੋਈ, ਡੀਸੀ ਸਾਹਿਬ ਨੂੰ ਕੱਢ ਲਾਂਗੇ ਅੰਦਰੋਂ ਬਾਹਰ ਕੱਢਣਾ ਜਾਣਦੇ।
ਬੁਲਾਈ ਸੋਨਿਹਾ।
ਤਾੜੀ ਨਹੀਂ ਮਾਰਨੀ ਸਟੇਜ ਤੇ, ਆਪਣਾ ਜਕਾਰੇ ਲਾਉਣਾ ਹੁੰਦਾ ਆ।
ਤਾੜੀ ਨਹੀਂ ਮਾਰੋ ਜੀ, ਤਾੜੀ ਮਾਰੋ।